ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਿੰਦਰ ਸਿੰਘ, ਨੈਸ਼ਨਲ ਐਗਰੋ ਇੰਡਸਟਰੀ ਲੁਧਿਆਣੇ ਤੋਂ। ਅਸੀਂ ਅੱਜ ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ ਕਿ ਆਪਾਂ ਜਿਹੜੀ ਨੈਸ਼ਨਲ ਐਸ ਐਫ ਡੀ ਜਾਂ ਜ਼ੀਰੋ ਡਰਿਲ ਆ, ਇਹਦਾ ਰੱਖ ਰਖਾਓ ਸੰਭਾਲ ਆਪਾਂ ਕਿਸ ਤਰੀਕੇ ਨਾਲ ਕਰੀਏ ਕਿ ਆਪਾਂ ਸਾਲ ਬਰ ਸਾਲ ਲੰਬੇ ਸਮੇਂ ਤੱਕ ਇਹ ਤੋਂ ਆਪਾਂ ਕੰਮ ਤੇ ਉਪਯੋਗ 'ਚ ਲੈ ਸਕੀਏ। ਸਭ ਤੋਂ ਪਹਿਲਾਂ ਜਦੋਂ ਆਪਾਂ ਇਹਨੂੰ ਵਰਤੋਂ ਚੋਂ ਲੈ ਲਿਆ, ਆਪਾਂ ਬਿਜਾਈ ਬੰਦ ਕਰਕੇ ਆਪਾਂ ਖੜ੍ਹਾ ਕਰਨਾ ਹੈ। ਇਹਦੇ ਜਿਹੜੇ ਸੀਡ ਉੱਪਰ, ਫਰਟੀਲਾਈਜ਼ਰ ਉੱਪਰ ਤੇ ਸੀਡ ਉੱਪਰ ਨੂੰ ਦੋਵੇਂ ਚੰਗੀ ਤਰ੍ਹਾਂ ਧੋ ਲੈਣਾ। ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਖਾਦ ਤੇ ਬੀਜ ਬਿਲਕੁਲ ਸਾਫ਼ ਕਰ ਦੇਣਾ ਤੇ ਇਹਦੇ ਵਿੱਚ ਡੀਜ਼ਲ ਮਾਰ ਦੇਣਾ ਕਿ ਤਾਂ ਕਿ ਇਹਦੇ ਕੋਈ ਵੀ ਪਾਰਟ ਨੂੰ ਜਿਹੜਾ ਅੰਦਰ ਜੰਗਾਲ ਨਾ ਲੱਗ ਸਕੇ। ਉਸ ਤੋਂ ਬਾਅਦ ਆਪਾਂ ਨੇ ਇਹਦੀਆਂ ਦੋ ਚੈਨਾਂ ਹੁੰਦੀਆਂ ਜੀ, ਇੱਕ ਆ ਡਰਾਈਵ ਵੀਲ ਦੀ ਚੈਨ ਆ, ਇੱਕ ਆ ਸੀਡ ਵਾਲੀ ਚੈਨ ਆ। ਦੋਨਾਂ ਜਗ੍ਹਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੋਬਿਲ ਲਾ ਦੇਣਾ। ਉਸ ਤੋਂ ਉਪਰੰਤ ਇੱਕ ਇਹਦੇ ਵਿੱਚ ਆ ਢੱਕਣ ਹੁੰਦਾ ਹੈ ਲੱਗਿਆ ਹੋਇਆ ਜੀ, ਇਹਦੇ ਵਿੱਚ ਆਹ ਨਿੱਪਲ ਹੁੰਦਾ ਇੱਕ ਆਹ ਇਹਦੇ ਐਕਸਲ ਦੇ ਵਿੱਚ ਗਰੀਸ ਪਹੁੰਚ ਜਵੇ ਤੇ ਆਹ ਦੋ ਨਿੱਪਲ ਇੱਧਰ ਲੱਗੇ ਹੋਏ ਆ, ਇਹਨਾਂ ਦੋਨਾਂ ਦੇ ਵਿੱਚ ਬੈਰਿੰਗਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਗਰੀਸ ਪਹੁੰਚ ਜਾਵੇ, ਕਿਉਂਕਿ ਇਹਨੂੰ ਪਾਣੀ ਅੰਦਰ ਜਾਣ ਨਾਲ ਜਿਹੜਾ ਜੰਗਾਲ ਨਾ ਫੜ ਸਕੇ। ਉਸ ਤੋਂ ਬਾਅਦ ਆਪਾਂ ਇਹਦੇ ਥੱਲੇ ਆ ਪੱਤੀ ਚੱਲਦੀ ਆ ਖਾਦ ਵਾਲੀ, ਆਹ ਖਾਦ ਵਾਲੀ ਪੱਤੀ ਨੂੰ ਆਪਾਂ ਇਹਦੇ ਵਿੱਚ ਮੋਬਿਲ ਪਾ ਦੇਣਾ ਚੰਗੀ ਤਰ੍ਹਾਂ, ਤਾਂ ਕਿ ਆ ਜਿਹੜੀ ਹੈ ਜੰਗਾਲ ਇਹਨੂੰ ਨਾ ਫੜ ਸਕੇ ਤੇ ਮੋਬਿਲ ਦੇ ਨਾਲ ਆਪਾਂ ਅਗਲੇ ਸਾਲ ਫੇਰ ਇਹਨੂੰ ਜਦੋਂ ਚਲਾਈਏ ਤੇ ਆਰਾਮ ਨਾਲ ਚੱਲ ਜਾਵੇ ਜੀ ਆਹ। ਠੀਕ ਹੈ ਜੀ। ਉਸ ਤੋਂ ਉਪਰੰਤ ਇਹਦੇ ਬੈਕ ਸਾਈਡ ਦੇ ਵਿੱਚ ਇਹਦੇ ਜਿਹੜੇ ਆਪਣੇ ਬੀਜ ਵਾਲੇ ਪਿਸਤੌਲ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਇੱਕ ਹੀ ਸੈਂਟਰ ਦੇ ਵਿੱਚ ਆ ਗਲੀ ਤੁਹਾਨੂੰ ਦੇਖਣ ਨੂੰ ਮਿਲੂਗੀ ਸਟਾਪਰ ਦੇ ਵਿੱਚ ਜੀ, ਆ ਸਾਹਮਣੇ ਦਿਖ ਰਹੀ ਆ। ਇਹ ਗਲੀ ਦੇ ਵਿੱਚ ਜਿਹੜੀਆਂ ਸਾਰਿਆਂ ਦੇ ਵਿੱਚ ਆਪਾਂ ਜਿਹੜਾ ਹੈ ਮੋਬਿਲ ਪਾ ਦੇਣਾ ਤਾਂ ਕਿ ਇਹਦੇ ਵਿੱਚ ਜਿਹੜੀ ਸੀਡ ਸਾਫਟ ਆ ਉਹ ਵੀ ਜਾਮ ਨਾ ਹੋ ਸਕੇ ਤੇ ਉਹਨਾਂ ਦੇ ਜਿਹੜੇ ਸਪਰਿੰਗ ਆ ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰਦੇ ਰਹਿਣ। ਠੀਕ ਹੈ ਜੀ। ਬਾਕੀ ਆਪਾਂ ਜਿੰਨਾ ਹੋ ਸਕਦੇ ਆ ਇਹਨੂੰ ਸਾਰੀ ਨੂੰ ਹੋ ਸਕੇ ਤਾਂ ਸਾਰੀ ਨੂੰ ਡੀਜ਼ਲ ਮਾਰ ਦਈਏ, ਤਾਂ ਕਿ ਜਿਹੜਾ ਪਾਣੀ ਜਿਹੜਾ ਚੰਗੀ ਤਰ੍ਹਾਂ ਦਾ ਛੁੱਟ ਜਾਵੇ ਉਹਦੇ ਨਾਲ। ਤੇ ਇਹਨੂੰ ਆਪਾਂ ਕਿਤੇ ਵੀ ਖੁਸ਼ਕ ਜਗ੍ਹਾ ਤੇ, ਜਿਸ ਤਰ੍ਹਾਂ ਚਾਰ ਇੱਟਾਂ ਦੋ ਅੱਗੇ ਦੋ ਪਿੱਛੇ ਰੱਖ ਕੇ ਆਪਾਂ ਇਹਨੂੰ ਖੁਸ਼ਕ ਜਗ੍ਹਾ ਤੇ ਇਹਨੂੰ ਰੱਖ ਕੇ ਉੱਤੋਂ ਆਪਾਂ ਪੰਨੀ ਨਾਲ ਢੱਕ ਸਕਦੇ ਹਾਂ, ਢੱਕ ਕੇ ਆਪਾਂ ਬੰਨ੍ਹ ਕੇ ਰੱਖ ਸਕਦੇ ਹਾਂ। ਉਹਦੇ ਨਾਲ ਕੀ ਹੋਊਗਾ ਕਿ ਜਦੋਂ ਆਪਾਂ ਅਗਲੇ ਸਾਲ ਇਹਨੂੰ ਫੇਰ ਆਪਾਂ ਚਲਾਉਣੀ ਸ਼ੁਰੂ ਕਰੀਏ ਤਾਂ ਆਪਾਂ ਨੂੰ ਜਿਹੜੀ ਕਿਤੇ ਵੀ ਜੰਗਾਲ ਲੱਗਿਆ ਹੋਇਆ ਨਹੀਂ ਮਿਲੂਗਾ ਤੇ ਚੈਨਾਂ ਜਿਹੜੀਆਂ ਜਾਮ ਨਹੀਂ ਮਿਲਣਗੀਆਂ। ਤੇ ਜਿਹੜੇ ਇਹਦੇ ਜਿੰਨੇ ਵੀ ਪੁਰਜੇ ਜਿਹੜੇ ਵਿਚਲੇ ਸਾਰਿਆਂ ਨੂੰ ਜੇ ਤੇਲ ਹੋਇਆ ਹੋਊਗਾ ਤੇ ਅਗਲੇ ਸਾਲ ਆਪਾਂ ਨਿਸ਼ਚਿੰਤ ਇਹਨੂੰ ਆਪਾਂ ਵਰਤੋਂ 'ਚ ਲੈ ਸਕਦੇ ਹਾਂ। ਧੰਨਵਾਦ ਜੀ।